ਪੈਸੇ ਵੀ ਆ, ਸਾਰਾ ਕੁਝ ਆ।
ਕਿਉਂ ਇੱਥੇ ਟਰੱਕ ਬਹੁਤ ਚੱਲਦੇ ਆ ਤੇ ਟਰੱਕ ਚੱਲਣ ਕਰਕੇ ਬੇਬੇ ਇੱਥੇ ਕੱਖ ਪੱਟੀ ਜਾਂਦੀ ਆ, ਕਦੇ ਇੱਧਰ ਹੋ ਜਾਂਦੀ ਆ, ਇੱਧਰ ਹੋ ਜਾਂਦੀ ਆ, ਰਾਤ ਨੂੰ ਵੀ ਇੱਥੇ ਰਹਿੰਦੀ ਆ। ਇਹਦੀ ਸੇਵਾ ਬਾਈ ਟਰੱਕ ਡਰਾਈਵਰ ਆ ਇੱਥੇ ਆਪਣੇ ਜਿੰਨੇ ਗੱਡੀਆਂ ਵਾਲੇ, ਤੇਲ ਵਾਲੀਆਂ ਗੱਡੀਆਂ ਵਾਲੇ ਖੜ੍ਹਦੇ ਆ ਟਰੱਕ ਡਰਾਈਵਰ, ਉਹੀ ਇਹਨੂੰ ਚਾਹ ਪਾਣੀ ਰੋਟੀ ਪਾਣੀ ਖਵਾਉਂਦੇ ਆ। ਤੇ ਬੇਬੇ, ਉਹ ਕਿਹੜਾ ਪਿੰਡ ਆ ਤੇਰਾ? ਗਾਮ, ਗਾਮ ਕਿਹੜਾ ਗਾਮ?
ਇੱਕ ਡੇਗਾ।
ਹੈਂ?
ਇੱਕ ਡੇਗਾ।
ਕਿਹੜਾ?
ਸਮਝ ਨਹੀਂ ਆਉਂਦੀ ਕਿੱਥੇ।
ਇੱਕ ਡੇਗਾ ਵਾ, ਇੱਕ ਡੇਗਾ ਵਾ।
ਬੇਬੇ ਨੂੰ ਹੱਥ ਬੰਨ੍ਹ ਕੇ ਬੇਨਤੀ ਇਹ ਆ ਸਾਡੀ ਵੀ ਬਾਈ ਅਪੀਲ ਕਰਦੇ ਆ, ਮਿਹਨਤੀ ਆ।
ਅਪੀਲ ਕਰੋ ਗੁਰਪ੍ਰੀਤ ਨੂੰ।
ਬਹੁਤ ਵੱਡਾ ਵਿਚਾਰਾ ਧਰਮੀ ਆ ਉਹ ਬੰਦਾ, ਬਹੁਤ ਰੱਬ ਹੀ ਆ। ਉਹਦੇ ਮੂਹਰੇ ਅਪੀਲ ਕਰਦੇ ਆ ਵੀ ਬਾਈ ਇਹ ਵਿਚਾਰੀ ਲੈ ਜਾ।
ਠੀਕ।
ਜੇ ਤੇਰਾ ਕੋਈ ਸੇਵਾ ਪਾਣੀ, ਉਹ ਅਸੀਂ ਡਰਾਈਵਰ ਬੰਦੇ ਇੱਥੋਂ ਇਕੱਠੇ ਕਰਕੇ ਖਰਚਾ ਪਰਚਾ ਇਹਦਾ ਭੇਜ ਦਾਂਗੇ।
ਠੀਕ। ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhab Jassi ਵਾਲੀ। ਇਸ ਵੀਡੀਓ ਨੂੰ ਜਰੂਰ ਦੇਖੋ ਸਾਰੀ ਨੂੰ। ਇਹ ਮਾਤਾ ਹੈ, ਮੰਨ ਲਾ ਵੀ ਬਿਹਾਰ ਤੋਂ ਦੱਸਦੀ ਆ ਇਹ, ਤੇ ਇਹਦਾ ਪੁੱਤ ਰਹਿੰਦਾ ਦਿੱਲੀ 'ਚ, ਹਨਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਗੁਰਪ੍ਰੀਤ ਨੇ ਜਿਹੜਾ ਸਮਾਜ ਸੇਵੀ ਜਾਂ ਪਾਲ ਖਰੌੜ, ਉਹਨਾਂ ਤੱਕ ਪਹੁੰਚ ਜੇ। ਇਹ ਜੱਸੀ ਪੋ ਵਾਲੀ ਡੇਰੇ ਕੋਲੇ ਹਨਾ, ਨੈਸ਼ਨਲ ਹਾਈਵੇ ਆ, ਇੱਥੇ ਤੇਲ ਪੰਪ ਆ ਇੱਧਰ, ਮੰਨ ਲਾ ਬਾਬਾ ਬਾਲ ਲਾਲ ਜੀ ਦਾ ਡੇਰਾ, ਉਹਦੇ ਕੋਲ ਇਹ 15 ਦਿਨਾਂ ਦੀ ਰਹਿੰਦੀ ਆ ਇਹ। ਕਿਹੜਾ ਕਿਹੜਾ?
HP depot Bathinda CL।
HP depot Bathinda, ਇੱਥੇ ਡਿਪੂ ਆ ਜਾਂਦੇ ਜਿਹੜੇ ਨਾ ਮਾਨਸਾ ਰੋਡ ਤੇ ਜੱਸੀ ਚੌਂਕ ਤੇ ਬਾਬਾ ਬਾਲ ਦਾਸ ਤੋਂ ਉੱਥੇ ਰਹਿੰਦੀ ਆ।
ਪੈਸੇ ਵੀ ਆ, ਸਾਰਾ ਕੁਝ ਆ।
ਕਿਉਂ ਇੱਥੇ ਟਰੱਕ ਬਹੁਤ ਚੱਲਦੇ ਆ ਤੇ ਟਰੱਕ ਚੱਲਣ ਕਰਕੇ ਬੇਬੇ ਇੱਥੇ ਕੱਖ ਪੱਟੀ ਜਾਂਦੀ ਆ, ਕਦੇ ਇੱਧਰ ਹੋ ਜਾਂਦੀ ਆ, ਇੱਧਰ ਹੋ ਜਾਂਦੀ ਆ, ਰਾਤ ਨੂੰ ਵੀ ਇੱਥੇ ਰਹਿੰਦੀ ਆ। ਇਹਦੀ ਸੇਵਾ ਬਾਈ ਟਰੱਕ ਡਰਾਈਵਰ ਆ ਇੱਥੇ ਆਪਣੇ ਜਿੰਨੇ ਗੱਡੀਆਂ ਵਾਲੇ, ਤੇਲ ਵਾਲੀਆਂ ਗੱਡੀਆਂ ਵਾਲੇ ਖੜ੍ਹਦੇ ਆ ਟਰੱਕ ਡਰਾਈਵਰ, ਉਹੀ ਇਹਨੂੰ ਚਾਹ ਪਾਣੀ ਰੋਟੀ ਪਾਣੀ ਖਵਾਉਂਦੇ ਆ। ਤੇ ਬੇਬੇ, ਉਹ ਕਿਹੜਾ ਪਿੰਡ ਆ ਤੇਰਾ? ਗਾਮ, ਗਾਮ ਕਿਹੜਾ ਗਾਮ?
ਇੱਕ ਡੇਗਾ।
ਹੈਂ?
ਇੱਕ ਡੇਗਾ।
ਕਿਹੜਾ?
ਸਮਝ ਨਹੀਂ ਆਉਂਦੀ ਕਿੱਥੇ।
ਇੱਕ ਡੇਗਾ ਵਾ, ਇੱਕ ਡੇਗਾ ਵਾ।
ਅੱਛਾ।
वो गांव का नाम ऐसे ही।
ਨਾ ਬਿਹਾਰ ਕਿਉਂਕਿ ਤਾਂ ਹੈਂ?
एकमा टीसन। एकमा टीसन।
ਗੁਹਾਟੀ, ਗੁਹਾਟੀ।
ਆ ਗੱਡੀ ਦੀ ਬਣਾਈ।
ਆ ਵਿਆਹ ਜਿਵੇਂ ਟਰੱਕ ਆਉਂਦਾ ਇੱਧਰ ਹਨਾ।
नाम है सामिना।
ਹੈਂ?
सामिना।
ਸਮਾਮੀਨਾਥ।
पति का नाम सामिना।
ਹਾਂ, ਪਤੀ ਕਾ ਨਾਮ?
कौलेश्वरा देवी हमारा नाम है।
ਹਾਂ।
ਤੂੰ ਆ ਦੇਖ, ਮੈਂ ਦੱਸਦਾ।
ਤੇ ਆਪਣਾ ਇਹ ਬੇਬੇ ਦੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਹਨਾ। ਤੇ ਬੇਬੇ, ਤੇਰਾ ਪੁੱਤ ਹੈਗਾ, ਬੱਚੇ?
हाँ, पोता है, आठ दो गो।
ਕਿੱਥੇ ਰਹਿੰਦਾ ਉਹ?
मुसवा पे लई बड़की पतो है, इतना सही है तो।
ਕਿੱਥੇ ਕਿੱਥੇ ਰਹਿੰਦੇ ਆ?
आप अपनी के बाजार करेली सब खाली सब।
ਹੈਂ?
आप अपनी के बोर बाजार करेली सब।
ਅੱਛਾ।
झूठ हो जाए कि गए रखे बानी।
ਇਹ ਪਹਿਲਾਂ ਦੱਸਦੀ ਸੀ ਵੀ ਦਿੱਲੀ 'ਚ ਰਹਿੰਦੇ ਆ ਕਿ ਮੇਰੇ ਪੁੱਤ।
ਹੁਣ ਆਹ ਲਾ ਲਓ, ਆਹ ਦੇਖੋ ਕੰਮ, ਸਾਰਾ ਕੰਮ ਇਹਦਾ।
ਆਹ ਵਿਚਾਰੀ ਸਾਰਾ ਨਾ ਇਹ ਕੱਖ ਹੀ ਪੱਟੀ ਜਾਂਦੀ ਆ ਇਹ ਆਏਂ। ਤੇ ਮੇਰਾ ਵੀਰ ਕਮੈਂਟ ਤੇ ਲਾਈਕ ਜ਼ਰੂਰ ਕਰ ਦਿਓ, ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਬਾਈ ਗੁਰਪ੍ਰੀਤ ਕੋਲੇ, ਸਮਾਜ ਸੇਵੀ ਕੋਲੇ ਤੇ ਜਾਂ ਬਾਈ ਪਾਲ ਖਰੌੜ ਜੀ ਕੋਲ ਇਹ ਵੀਡੀਓ ਪਹੁੰਚ ਜੇ।
ਆ ਗੱਡੀ ਲੰਘ ਜੇ ਕੋਲ ਦੀ ਸਾਨੂੰ ਉਦੋਂ ਡਰ ਆ।
ਹਾਂ, ਬਹੁਤ ਡਰ ਆ ਇਹਦਾ ਵਿਚਾਰੀ ਦਾ। ਇੱਥੇ ਬੈਠੀ ਹੈ। ਇਹ ਤਾਂ ਬਾਈ ਟਰੱਕ ਡਰਾਈਵਰ ਆ ਜਿਹੜੇ ਆਪਣੇ ਤੇਲ ਗੱਡੀਆਂ ਵਾਲੇ, ਉਹੀ ਰੋਟੀ ਪਾਣੀ ਦਿੰਦੇ ਆ ਮਾਤਾ ਨੂੰ, ਹਨਾ?
ਪੈਸੇ ਵੀ ਆ ਕੋਲੇ, ਕੋਈ ਐ ਨਹੀਂ, 700 ਰੁਪਿਆ ਵੀ ਆ ਕੋਲੇ, ਪੈਸੇ ਵੀ ਆ।
ਤੇ ਕੋਈ ਹੋਰ ਹੈਂ ਪੈਸੇ ਵੀ।
ਵੇਖੋ ਪੈਸੇ ਵਿਖਾਣਾ ਬੇਬੇ, ਪੈਸਾ ਹੈਗਾ, ਪੈਸਾ ਪੈਸਾ ਪੈਸਾ।
वही था।
ਹਾਂ, ਆ ਵੇਖੋ, ਆ ਹੋਰ ਵੀ ਹੈ ਕੋਲੇ ਵੀ
ਚੱਲ ਕਾਹਨੂੰ ਪੈਸੇ ਤਾਂ ਉਹ ਆਇਆ, ਪੈਸੇ ਤਾਂ ਐ ਨਹੀਂ ਵਿਚਾਰੀ ਤੋਂ ਗੋ ਕੀ ਲੈ ਜੇ।
ਹੋ ਕੇ ਲੈ ਜਾਣ, ਉਹੀ ਡਰ ਆ ਇੱਥੇ ਵੀ ਐਵੇਂ
ਹਾਂ, ਤੇ ਇਹਨੂੰ ਬਾਈ ਜੀ ਮਰਾਬ ਆਪਣਾ ਇਹ ਮੁੰਡਾ ਵੀ ਜੱਸੀ ਬੋਲੀ ਦਾ ਡਰਾਈਵਰ ਆ।
कितना पैसा।
ਬਾਈ।
ਇਹ ਕਿੰਨੇ ਚਿਰ ਤੋਂ ਆਈ ਆ ਇਹ?
ਇਹਨੂੰ 15-20 ਦਿਨ ਹੋ ਗਏ ਇੱਥੇ, ਅਸੀਂ ਦੇਣੇ ਆ ਰੋਜ਼।
ਹੂੰ
ਇਹ ਇੱਥੋਂ ਲੈ ਕੇ ਆਪਣੇ ਉਹ ਚੌਂਕ ਤੱਕ। ਇਹਦਾ ਕੰਮ ਪਤਾ ਕੀ ਹੈ? ਇਕੱਲਾ ਆਹੀ ਜਿਵੇਂ ਸਫਾਈ ਕਰੀ ਜਾਣਾ, ਹੋਰ ਕੁਝ ਨਹੀਂ, ਕਿਸੇ ਨੂੰ ਗਾਲ ਨਹੀਂ
ਹੂੰ
ਮਿੱਟੀ ਚੱਕ ਚੱਕ ਕੇ ਫੁੱਟਪਾਥ ਦੇ ਉੱਤੇ ਸਿੱਟੀ ਜਾਂਦੇ ਆ,
ਕੋਈ ਕੱਢਦੀ ਨਹੀਂ। ਜਿਹੜੀ ਫੁੱਟਪਾਥ ਨਾਲ ਮਿੱਟੀ ਆ, ਦੇਖੋ ਵਿਖਾਵਾਂ
ਹੂੰ
ਸਾਰਾ ਘਾਹ ਪੱਟੀ ਜਾਂਦੇ ਆ।
ਆ ਦੇਖੋ ਇੱਧਰ, ਆਹ ਸਰਕਾਰੀ ਮਿੱਟੀ ਚੱਕ ਚੱਕ ਕੇ ਸੜਕ ਤੇ ਸਿੱਟੀ ਜਾਂਦੀ ਆ,
ਹੂੰ ਸੜਕ ਦੀ ਸਿੱਟੀ ਜਾਂਦੀ ਆ।
ਪੂਰੀ ਸਫਾਈ ਇੰਨੀ ਸੜਕ ਦੇ ਰੋਡ ਵਾਲੇ ਵੀ ਨਹੀਂ ਸਫਾਈ ਕਰਦੇ।
ਸੜਕ ਦੀ ਆ ਸਫਾਈ ਇਹ ਕਰਦੀ ਆ।
ਕੋਈ ਇਹ ਵਿਚਾਰੀ ਨਾ ਦਿਮਾਗੀ ਤੌਰ ਤੇ ਅਪਸੈਟ ਨਹੀਂ ਲੱਗਦੀ, ਇਹ ਐਂ ਲੱਗਦਾ ਜਿਵੇਂ ਵਿਚਾਰੀ ਨੂੰ ਘਰੋਂ ਕਿਸੇ ਨੇ ਸਾਂਭਿਆ ਨਹੀਂ ਤੇ ਬਸ ਰੋਟੀ ਪਾਣੀ ਦੀ ਮੁਹਤਾਜ ਇਹ ਬਸ ਐਂ ਤੁਰੀ ਫਿਰਦੀ ਐ।
ਤੇ ਸਾਨੂੰ ਇੱਥੇ ਪਤਾ ਹੋਰ ਕੋਈ ਨਹੀਂ, ਪਤਾ ਕੀ ਹੈ, ਜਿਵੇਂ ਟਰੱਕ ਲੰਘਦੇ ਆ ਉਦੋਂ ਡਰ ਲੱਗਦਾ ਵੀ ਜਮਾਂ ਖਹਿ ਕੇ ਲੰਘਦੇ ਆ ਫੁੱਟਪਾਥ, ਇੱਥੇ ਟ੍ਰੈਫਿਕ ਵਾਲਾ ਹੈਗਾ।
ਹੂੰ ਹੂੰ ਟਰੱਕ ਬਹੁਤ ਲੰਘਦੇ ਆ ਬਾਈ। ਇਹ ਮਾਨਸਾ ਰੋਡ ਆ ਹਨਾ, ਜੱਸੀ ਪੋ ਵਾਲੀ ਤੋਂ ਜਿਹੜੀ ਬਠਿੰਡੇ ਤੋਂ ਮਾਨਸਾ ਰੋਡ ਜਾਂਦੀ ਆ ਤਲਵੰਡੀ ਨੂੰ, ਉਸ ਰੋਡ ਆ ਮੇਰਾ ਵੀਰ।
ਹਾਂ, ਇੱਥੇ ਟ੍ਰੈਫਿਕ
ਜਰੂਰ ਇਸ ਵੀਡੀਓ ਨੂੰ ਸ਼ੇਅਰ ਕਰੋ ਹਨਾ ਬਾਈ। ਤੇ ਬਾਈ ਤੁਸੀਂ ਇੱਥੋਂ ਪਾਸੇ ਨਹੀਂ ਕਰਨ ਕਰ ਲੈਂਦੇ ਉਧਰ?
ਨਹੀਂ ਨਹੀਂ, ਜਾਂਦੀ ਨਹੀਂ ਕਿ
ਇਹ ਫੇਰ ਕਰਨ ਲੱਗ
ਹੈਂ?
ਇਹ ਜਾਂਦੀ ਨਹੀਂ, ਇੱਥੇ ਹੀ ਕੰਮ ਕਰੀ ਜਾਂਦੀ ਆ ਇਹ।
ਜਾਂਦੇ, ਇਹਨੂੰ ਆਖਿਆ ਤੂੰ ਨਾ ਆਇਆ ਕਰ।
ਹਾਂ
ਫੁੱਟਪਾਥ ਤੇ ਇੱਧਰ ਆ ਜਾਂਦੀ ਆ, ਇੱਧਰ ਆ ਜਾਂਦੀ ਆ।
ਹਾਂ,
ਇਹਦਾ ਕੰਮ ਬਸ ਉਹ ਉੱਥੋਂ ਲੱਗੀ ਸੀ ਕੱਲ, ਉੱਥੇ ਸੀ, ਅੱਜ ਇੱਥੇ ਆ। ਹੋਰ ਕੁਛ ਇਹਨੂੰ ਕੁਛ ਨਹੀਂ ਕਹਿੰਦੀ, ਕੱਲਾ ਬਸ ਕੱਖ ਪੱਟੀ ਜਾਂਦੀ ਆ, ਮਿੱਟੀ ਚੱਕ ਕੇ ਇੱਧਰੋਂ ਇੱਧਰ ਕਰਤੀ।
ਅੱਛਾ। ਤੇ ਪੈਂਦੀ ਕਿੱਥੇ ਆ ਵਿਚਾਰੀ ਇਹ?
ਪੈਂਦੀ ਉਹ ਉੱਥੇ ਆ, ਉਹ ਉੱਥੇ ਪੈਂਦੀ ਆ।
ਉਹ ਉੱਥੇ ਪੈਂਦੀ ਆ ਰਾਤ ਨੂੰ, ਹੈ ਉਹਦੇ।
ਤੇ ਜਾਂ ਜਿਵੇਂ ਮੰਨ ਕੇ ਚੱਲੋ ਹੋ ਉਹਦੇ ਥੱਲੇ ਪੈ ਜਾਂਦੀ ਆ, ਸ਼ੈੱਡ ਥੱਲੇ, ਜਦ ਜਾਂ ਆਪਣੇ ਚੌਂਕ 'ਚ ਆਪਣੇ ਉੱਥੇ 15-16 ਦਿਨ ਹੋ ਗਏ।
ਹੂੰ ਅੱਛਾ, ਚੌਂਕ ਆ ਵੜਦੀ ਆ। ਕਿੰਨਾ 15 ਦਿਨ ਹੋ ਗਿਆ ਜੀ ਨੂੰ?
ਇਹ ਉੱਥੋਂ ਲੈ ਕੇ ਬੀਪੀਸੀ ਤੋਂ ਲੈ ਕੇ ਜਿੰਨੀ ਵੀ ਮਿੱਟੀ ਹੈ ਫੁੱਟਪਾਥ ਤੇ ਇਹੀ ਚੱਕਦੀ ਆ।
ਹਾਂ ਹਾਂ। ਤੇ ਮੇਰੇ ਵੀਰ ਸਾਰੀਆਂ ਸੰਸਥਾ ਨੂੰ ਬੇਨਤੀ ਆ, ਇਹਦੀ ਸਾਂਭ ਸੰਭਾਲ ਜ਼ਰੂਰ ਕਰੋ ਮਾਤਾ ਦੀ।
ਉਹ ਜਿਹੜਾ ਗੁਰਪ੍ਰੀਤ ਨੀ ਬਾਬਾ, ਉਹਦੇ ਕੋਲੇ,
ਆ ਪੈਸੇ
ਗੁਰਪ੍ਰੀਤ ਨੂੰ,
ਉਹ ਜਿਹੜਾ ਬਾਬਾ ਸੰਤਾਂ ਨਾਲ ਲੈ ਕੇ ਨਹੀਂ ਜਾਂਦਾ, ਆਪਦੇ ਕੋਲੇ ਬਣਾਈ ਜਾਂਦੀ ਆ।
ਹਾਂ ਹਾਂ, ਗੁਰਪ੍ਰੀਤ ਇੱਕ ਪਾਲ ਬਾਈ ਪਾਲ ਖਰੋੜਾ।
ਹਾਂ ਹਾਂ, ਬਜ਼ੁਰਗਾਂ ਨੂੰ ਲੈ ਕੇ ਜਾਂਦਾ ਵੀ ਕੰਮ ਤਾਂ ਕਰੀ ਜਾਂਦੀ।
ਉਹ ਅਸੀਂ ਬਾਈ ਨੂੰ ਉਹਨੂੰ
ਇਹਨੂੰ ਜੇ ਕਹਿ ਦਿੰਦੇ ਉੱਥੇ ਬਹਿ ਕੇ ਚਾਹ ਪੀ ਲੈ ਜਾਂ ਰੋਟੀ ਖਾ ਲਾ, ਉੱਥੇ ਨਹੀਂ ਜਾਂਦੀ।
ਹੂੰ
ਆਖਦੀ ਮੈਨੂੰ ਇੱਥੇ ਹੀ ਦੇ ਦਿਓ ਚਾਹ ਦੇਣੇ ਦਾ। ਇੱਥੇ ਬਹਿ ਕੇ ਦੋਨੇ ਫੁੱਟਪਾਥ ਦੇ ਪਾਸੇ ਨਾ ਤਾਂ ਮਿੱਟੀ ਛੱਡਦੀ, ਨਾ ਇਹਦੇ ਉੱਪਰ ਘਾਹ ਚੱਕਦੇ ਆ।
ਹੂੰ
ਆਹ ਗੱਡੀਆਂ ਦੇਖੋ ਕਿੰਨੀਆਂ ਆਉਂਦੀਆਂ ਸਾਰੀ। ਦੇਖੋ ਇਹਦੇ ਤਿੰਨ ਡਿਪੂ ਆਈਓਸੀ, ਤਿੰਨ ਡਿਪੂ ਹੈ ਇੱਥੇ, ਆਈਓਸੀ, ਬੀਪੀਸੀ ਤੇ ਐਚਪੀਸੀਐਲ।
ਹੈਂ? ਹਾਂ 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 ਹਾਂ।
ਤੇ ਗੱਡੀਆਂ ਦੇ ਇਹਦੇ ਵਿੱਚ ਘੱਟੋ ਘੱਟ 2000 ਗੱਡੀ ਦਾ ਤਿੰਨ ਡੇਲੀ ਇਹਦੇ ਇੱਥੇ ਦੀ ਗੁਜ਼ਰਦੀ ਹੈ। ਬੱਸਾਂ ਜਾਂਦੀਆਂ, ਨੈਸ਼ਨਲ ਹਾਈਵੇ ਰੋਡ ਹੈ ਇਹ।
2000 ਦਾ ਬਾਹਲੀ ਜਾਂਦੀਆਂ। ਹਾਂ, ਨੈਸ਼ਨਲ ਹਾਈਵੇ ਰੋਡ ਆ ਇਹ।
ਤੇ ਇਹਨੇ ਮਾੜੀ ਮੋਟੀ ਕੋਈ ਫੇਟ ਮਾਰ ਗਿਆ ਤਾਂ ਵਿਚਾਰੇ ਦੀ ਜਾਹ ਜਾਂਦੀ।
ਆਹ ਵੇਖ ਬੱਸਾਂ।
ਕੋਈ ਮੈਂਟਲ ਨਹੀਂ, ਕੋਈ ਕੁਛ ਨਹੀਂ, ਬਸ ਇਹਨੂੰ ਪਰਮਾਤਮਾ ਨੂੰ ਬੋਲਦੀ ਸਾਰਾ ਕੁਝ ਪਤਾ।
ਕੋਈ ਮੈਂਟਲ ਨਹੀਂ ਵਿਚਾਰੀ, ਇਹ ਸਾਹਮਣੇ ਮੰਨੀਆਂ ਹੋਈਆਂ। ਬੋਲਦੀ ਆ, ਇਹਦੀ ਮੈਨੂੰ ਤਾਂ ਸਮਝ ਨਹੀਂ ਆਈ। ਇਹ ਊਂ ਦੱਸਦੀ ਸੀ, ਆਂਦੀ ਮੇਰਾ ਮੁੰਡਾ ਦਿੱਲੀ ਰਹਿੰਦਾ, ਨੌਕਰੀ ਕਰਦਾ।
ਲੀੜੇ ਆ ਜਿਵੇਂ ਆ ਮੰਨ ਕੇ ਚੱਲੋ ਇਹ ਚ ਪੈ ਜਾਂਦੀ ਵਿਚਾਰੀ। ਸਾਰਾ ਕੁਝ ਕੋਲੇ ਆ, ਕੋਈ ਐ ਨਹੀਂ, ਵਧੀਆ ਵਧੀਆ ਸਾਰਾ ਕੁਝ ਬੋਲਦੀ ਆ,
ਹੂੰ ਲੀੜੇ ਐ ਵਧੀਆ ਸਾਫ਼ ਪਾਉਂਦੇ, ਸਾਫ਼ ਆ ਸਾਰਾ ਕੁਝ ਰੱਖਦੀ।
ਕੋਈ ਐ ਨਹੀਂ।
ਅੱਜ ਤਾਂ ਬਾਈ ਨੂੰ, ਗੁਰਪ੍ਰੀਤ ਨੂੰ ਹੱਥ ਬੰਨ੍ਹ ਕੇ ਬੇਨਤੀ ਇਹ ਹੈ ਸਾਡੀ ਵੀ ਬਾਈ ਅਪੀਲ ਕਰਦੇ ਆ, ਮਿਹਨਤੀ ਆ, ਫਿਰ ਵੀ ਬਹੁਤ ਵੱਡਾ ਵਿਚਾਰਾ ਧਰਮੀ ਆ ਉਹ ਬੰਦਾ, ਬਹੁਤ ਰੱਬ ਹੀ ਆ।
ਅਪੀਲ ਕਰੋ ਗੁਰਪ੍ਰੀਤ ਗੁਰਪ੍ਰੀਤ ਨੂੰ। ਹਾਂ
ਉਹਦੇ ਮੂਹਰੇ ਅਪੀਲ ਕਰਦੇ ਆ ਵੀ ਬਾਈ ਇਹ ਵਿਚਾਰੇ ਲੈ ਜਾਵੇ, ਜੇ ਤੇਰਾ ਕੋਈ ਸੇਵਾ ਪਾਣੀ ਉਹ ਅਸੀਂ ਡਰਾਈਵਰ ਬੰਦੇ ਇੱਥੋਂ ਇਕੱਠੇ ਕਰਕੇ ਖਰਚਾ ਪਰਚਾ ਇਹਦਾ ਭੇਜ ਦਾਂਗੇ।
ਠੀਕ ਠੀਕ।
ਅਸੀਂ ਇਹੀ ਅਪੀਲ ਆ ਸਾਡੀ, ਮਿੰਤ ਬੰਨ੍ਹ ਕੇ, ਹੱਥ ਬੰਨ੍ਹ ਕੇ ਬੇਨਤੀ ਆ।
ਆ ਮਾਤਾ, ਆ ਪੈਸੇ ਡਿੱਗ ਪਏ ਤੇਰੇ ਮਾਤਾ, ਮਾਤਾ ਆ ਪੈਸੇ
ਆ ਪੈਸੇ
ਆਹ ਪੈਸੇ ਰੱਖਵੇ ਮਾਂ ਤੇਰੇ,
ਪਏ ਨੇ,
ਐਂ ਬਲਾਈ ਰਹਿ ਰੂ ਜਾਂਦੇ ਪਏ।
ਐਂ ਵਿਚਾਰੀ ਸਿੱਟੀ ਜਾਂਦੀ ਆ।
ਹੈਗੇ ਕੋਲੇ ਤੇ ਸਾਨੂੰ ਐ ਕੋਈ ਰਾਤ ਨੂੰ ਕੋਈ ਬੰਦੇ ਨਸ਼ੇੜੀ ਬਹੁਤ ਚਿੱਟੇ ਵਾਲੇ ਇੱਥੇ ਫਿਰਦੇ ਰਹਿੰਦੇ ਆਪਣੇ, ਵੀ ਉਹਨਾਂ ਤੋਂ ਡਰ ਲੱਗਦਾ ਵੀ ਕੋਈ ਵਿਚਾਰੀ ਬੁੜੀ ਆ ਜਾਂ ਕੋਈ ਇਹਦਾ ਨੁਕਸਾਨ ਨਾ ਕਰ ਦੇਣ।
ਹੂੰ ਹੂੰ
ਸਾਰਿਆਂ ਦਾ ਇੱਥੇ ਬਦਨਾਮੀ ਪਤਾ ਕਿੱਡੀ, ਅਗਲਾ ਕਹਿੰਦਾ ਚੌਕੀ ਚੌਂਕ ਦੇ ਵਿੱਚ ਆਹ ਕੰਮ ਹੋਇਆ, ਡਰਾਈਵਰ ਬੰਦੇ ਆ ਇੱਥੇ ਕੋਈ ਹੈਗੇ ਆ ਵਿੱਚ ਲੋਕ ਇਹੋ ਜਿਹੇ ਆ ਵੀ ਫਿਰਦੇ ਆ ਇੱਥੇ ਹਨਾ, ਇਹੋ ਜਿਹੇ ਆ, ਸਾਰੇ ਪੰਜੇ ਉਂਗਲਾਂ ਹੱਥ ਨਹੀਂ, ਫਿਰ ਵੀ ਹੱਥ ਬੰਨ੍ਹ ਕੇ ਬੇਨਤੀ ਆ ਬਾਈ ਨੂੰ, ਗੁਰਪ੍ਰੀਤ ਨੂੰ, ਵੀ ਬਾਈ ਗੁਰਪ੍ਰੀਤ ਤੇਰੇ ਮੂਹਰੇ ਹੱਥ ਬੰਨ੍ਹਦੇ ਆ, ਵਿਚਾਰੇ ਨੂੰ ਲੈ ਜਾਈਂ।
ਹੂੰ ਹੂੰ ਹੂੰ। ਸਾਰੇ ਵੀਰਾਂ ਨੂੰ ਬੇਨਤੀ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਬਾਈ ਗੁਰਪ੍ਰੀਤ ਜੀ ਤੱਕ, ਸਮਾਜ ਸੇਵੀ ਤੱਕ ਪਹੁੰਚੇ ਤੇ ਬਾਈ ਪਾਲ ਖਰੌੜ ਤੱਕ, ਜੋ ਇਹ ਬਜ਼ੁਰਗ ਦੀ ਸਾਂਭ ਸੰਭਾਲ ਕਰ ਲੈਣ। ਤੇ ਟਰੱਕ ਡਰਾਈਵਰ ਦਾ ਸਾਰੇ ਕਹਿੰਦੇ ਅਸੀਂ ਖਰਚਾ ਵੀ ਦੇ ਦਿਆਂਗੇ ਜਿੰਨਾ ਕੁ ਹੋਊਗਾ।
ਹਾਂ, ਜੋ ਕੋਈ ਨਾ ਜਾਣ ਖਰਚਾ।
ਕੋਈ ਅਸੀਂ ਇਕੱਠੇ।